ਇਸ ਕਮੇਟੀ ਦੇ ਸਰਪ੍ਰਸਤ ਬਾਬਾ ਪ੍ਰਵੀਨ ਜੀ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਇਹ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਹੀ ਰਹਿੰਦੇ ਆ, ਸਾਨੂੰ ਸਨਾਤਨ ਨਾਲ ਜੁੜੇ ਰਹਿਣ ਦੀ ਪ੍ਰੇਰਣਾ ਦਿੰਦੇ ਹੀ ਰਹਿੰਦੇ ਆ। ਪਰਮਾਤਮਾ ਇਹਨਾਂ ਦੀ ਤੰਦਰੁਸਤੀ ਬਰਕਰਾਰ ਰੱਖੇ ਔਰ ਆਉਣ ਵਾਲੇ ਟਾਈਮ ਤੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਰਹਿਣ। ਮੈਂ ਇਸ ਕਲੱਬ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਆਪਣੇ ਵੱਡੇ ਭਰਾ ਰੋਬਿਨ ਸ਼ਰਮਾ ਜੀ ਦਾ ਵੀ ਬਹੁਤ ਬਹੁਤ thanks ਕਰਦਾ ਕਿ ਉਹਨਾਂ ਨੇ ਸਾਨੂੰ ਅੱਜ ਕਾਲ ਤੇ ਇੱਥੇ ਸੱਦਿਆ ਔਰ ਸਾਨੂੰ ਇਸ ਪਾਤਰ ਸਮਝਿਆ। ਧੰਨਵਾਦ ਸਾਹਿਬ।
ਆਏ ਹੋਏ ਮਹਿਮਾਨਾਂ ਦਾ ਔਰ ਇਹ ਬੱਚੇ ਨੇ ਮੇਰੇ, ਮੈਂ ਮਹਾਂਕਾਲੀ ਡਰਾਮਾਟਿਕ ਕਲੱਬ ਵੱਲੋਂ ਇਹਨਾਂ ਸਭ ਦਾ, ਬੱਚਿਆਂ ਦਾ ਬਹੁਤ ਸਵਾਗਤ ਕਰਦੀ ਹਾਂ, ਜੀ ਆਇਆਂ ਜੀ ਕਹਿੰਦੇ ਹਾਂ। ਸਾਡੇ ਕੋਲੇ ਆਏ ਔਰ ਸਾਡੀ ਸ਼ੋਭਾ ਵਧਾਈ ਹੈ ਇਸ ਮੰਡਪ ਦੀ ਆ ਕੇ। ਔਰ ਮੈਂ ਇਹਨਾਂ ਨੂੰ ਇਹ ਆਸ਼ੀਰਵਾਦ ਦਿਆਂਗੀ ਕਿ ਦਿਨ ਦੁਗਣੀ ਰਾਤ ਚੌਗੁਣੀ ਇਹ ਇਸੀ ਆਪਣੇ ਧਰਮ ਦੀ ਸੇਵਾ ਕਰਦੇ ਰਹਿਣ, ਕਿਉਂਕਿ ਸਾਡਾ ਜਿਹੜਾ ਸਨਾਤਨ ਧਰਮ ਹੈ, ਇੱਕ ਆਦਿ ਸਾਡਾ ਧਰਮ ਹੈ ਜੋ ਆਦਿ ਤੋਂ ਹੀ ਚੱਲਦਾ ਆਇਆ ਹੈ। ਔਰ ਇਹਦੇ ਵਿੱਚ ਕਾਫੀ ਅੱਗੋਂ ਸੰਸਾਰ ਦੀ ਦੁਨੀਆ ਵਟ ਗਈ ਹੈ। ਧਰਮ ਦੇ ਠੇਕੇਦਾਰਾਂ ਨੇ ਜਿਹੜੇ ਹੈ ਉਹ ਸਾਡੇ ਧਰਮਾਂ ਨੂੰ ਵੰਡ ਦਿੱਤਾ ਹੈ, ਲੇਕਿਨ ਅਸੀਂ ਜਿਹੜੇ ਹਾਂ ਸਨਾਤਨੀ, ਜਿਹੜੇ ਹਾਂ ਸਨਾਤਨੀ ਹਾਂ, ਕਿਉਂਕਿ ਸ਼੍ਰੀ ਰਾਮਚੰਦਰ ਜਿਨ ਪ੍ਰੇਮ ਕੀਆ ਤਿਨ ਹੀ ਰਾਮ ਕੋ ਪਾਇਆ। ਸੋ ਬਾਕੀ तो मानुष की जात तो एक ही पहचान दो, ਮਾਨੁਸ਼ ਕੀ ਜਾਤ तो ਇੱਕ ਹੀ ਹੈ। ਸੋ ਅਸੀਂ ਜਿਹੜੇ ਹਾਂ, ਸੋ ਇਸ ਆਪਣਾ ਸ਼੍ਰੀ ਰਾਮਚੰਦਰ ਜੀ ਦੀ ਅੱਜ ਤੁਸੀਂ ਆਪ ਜੀ ਦੇਖ ਰਹੇ ਹੋ, ਅੱਜ ਕਲੱਬ ਦੇ ਵਿੱਚ ਸ਼੍ਰੀ ਸ਼ਰਵਣ ਕੁਮਾਰ ਜੀ ਦਾ ਰੋਲ ਦੇਖਿਆ ਆਪ ਜੀ ਨੇ, ਉਹ ਕਿਸ ਤਰੀਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਹੋਏ ਇਹ ਆਪਣੇ ਸੰਸਾਰ ਨੂੰ ਛੱਡ ਜਾਂਦਾ ਹੈ। ਉਹ ਸਾਨੂੰ ਇਹੀ ਸਿੱਖਿਆ ਦੇ ਕੇ ਗਿਆ ਹੈ ਕਿ ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਕਿਉਂਕਿ ਮਾਤਾ ਪਿਤਾ ਦੇ ਚਰਨਾਂ ਵਿੱਚ ਹੀ ਚਾਰੋਂ ਧਾਮ ਨੇ। ਮਾਤਾ ਪਿਤਾ ਦੇ ਚਰਨਾਂ, ਜਿਨ੍ਹਾਂ ਪਰਮਾਤਮਾ ਨੂੰ ਪਾਣਾ ਹੈ, ਉਹ ਮਾਤਾ ਪਿਤਾ ਦੇ ਚਰਨਾਂ ਵਿੱਚ ਹੀ ਸੇਵਾ ਕਰਕੇ ਪਾ ਸਕਦੇ ਨੇ। ਲੇਕਿਨ ਅੱਜ ਦਾ ਸਮੇਂ ਐਸਾ ਬਦਲ ਗਿਆ ਹੈ ਕਿ ਆਪਣੇ ਮਾਂ ਪਿਓ ਨੂੰ ਬਿਰਧ ਆਸ਼ਰਮਾਂ 'ਚ ਭੇਜ ਰਹੇ ਨੇ। ਅਸੀਂ ਇਹੀ ਸੋਚਦੇ ਹਾਂ ਕਿ ਬਿਰਧ ਆਸ਼ਰਮ ਕਿਉਂ ਬਣ ਰਹੇ ਨੇ।
ਕਿਉਂ ਬਣਾਏ ਜਾ ਰਹੇ ਨੇ? ਕਿਆ ਸਾਨੂੰ ਜਿਨ ਮਾਂ-ਬਾਪ ਨੇ ਸਾਨੂੰ ਪਾਲਿਆ, ਜਿਨ੍ਹਾਂ ਨੇ ਸਾਡੇ ਵਾਸਤੇ ਘਰ ਬਣਾਏ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਾਡੇ ਵਾਸਤੇ ਮਿਹਨਤ ਕੀਤੀ, ਕਿਆ ਉਹਨਾਂ ਵਾਸਤੇ ਆਖਰੀ ਟਾਈਮ ਤੇ ਦੋ ਟਾਈਮ ਦੀ ਰੋਟੀ ਨਹੀਂ ਅਸੀਂ ਉਹਨਾਂ ਨੂੰ ਦੇ ਸਕਦੇ? ਸੋ ਇਹ ਬੜੀ ਸ਼ਰਮ ਦੀ ਗੱਲ ਹੈ। ਅਸੀਂ ਇਹੀ ਕਹਿੰਦੇ ਹਾਂ ਕਿ ਅੱਜ ਦੇ ਬੱਚੇ ਜਿਹੜੇ ਆ, ਉਹ ਸਿੱਖਿਆ ਦੇ ਵਿੱਚ ਨਸ਼ਿਆਂ ਤੋਂ ਹਟ ਕੇ ਸਿੱਖਿਆ ਦੇ ਵਿੱਚ ਜਾਣ ਔਰ ਧਾਰਮਿਕ ਚੀਜ਼ਾਂ ਨੂੰ ਪੜ੍ਹਨ, ਤਾਂ ਕਿ ਸਾਡਾ ਜਿਹੜਾ ਸਨਾਤਨ ਧਰਮ ਹੈ, ਅੱਜ ਅਸੀਂ ਉਹ ਸਿੱਖਿਆਵਾਂ ਤੇ ਚੱਲੀਏ ਤੇ ਸਾਡੇ ਬੱਚੇ ਬਹੁਤ ਉੱਚੇ ਬਣ ਸਕਦੇ ਹੈ, ਕਿਉਂਕਿ ਸਾਡੀਆਂ ਗੀਤਾ, ਰਮਾਇਣ ਜਿਹੜੇ ਹੈ, ਫਾਰਨ ਵਾਲੇ ਲੋਕ ਲੈ ਕੇ ਜਾ ਚੁੱਕੇ ਨੇ। ਅੱਜ ਅਸੀਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਾਉਂਦੇ ਹਾਂ ਔਰ ਫਾਰਨ ਦੇ ਵਿੱਚ ਉੱਥੇ ਜਿਹੜਾ ਵਾ ਉਹ ਓਮ ਜੈ ਜਗਦੀਸ਼ ਆਰਤੀਆਂ ਸਿਖਾਈਆਂ ਜਾ ਰਹੀਆਂ ਅੰਗਰੇਜ਼ਾਂ ਨੂੰ। ਸੋ ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਸਨਾਤਨ ਧਰਮ ਅਟਲ ਹੈ ਔਰ ਇਹ ਅਟਲ ਹੀ ਰਹੇਗਾ। ਔਰ ਇਹ ਜਿਹੜੀ ਸਾਡੀ ਅਸੀਂ हम रहे ना रहें, लेकिन ये कारवां तो चलता ही रहेगा, ਕਿਉਂਕਿ ਰਾਮਚੰਦਰ ਜੀ ਦਾ ਜਿਹੜਾ ਨਾਮ ਹੈ, ਉਹ ਅੱਜ ਵੀ ਹੈ, ਉਹ ਕੱਲ੍ਹ ਹੈ ਔਰ ਹਮੇਸ਼ਾ ਹੀ ਰਹੇਗਾ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਜੀ ਕੀ ਜੈ।